ਜੀ ਸਰ, ਸਰ ਅੱਜ ਤੁਸੀਂ ਇੱਥੇ ਵਿਸ਼ਵਕਰਮਾ ਮੰਦਿਰ ਪਹੁੰਚੇ, ਕੀ ਕਹਿਣਾ ਚਾਹੁੰਦੇ ਸਰ?
ਮੈਂ ਸਭ ਤੋਂ ਪਹਿਲਾਂ ਤੇ ਭਗਵਾਨ ਸ਼੍ਰੀ ਵਿਸ਼ਵਕਰਮਾ ਜੀ ਦੇ ਇਸ ਦਿਵਸ ਦੀਆਂ, ਪੂਜਾ ਦਿਵਸ ਦੀਆਂ ਸਾਰਿਆਂ ਨੂੰ, ਸੰਗਤ ਨੂੰ, ਭਗਵਾਨ ਜੀ 'ਚ ਆਸਥਾ ਰੱਖਣ ਵਾਲੀ ਸੰਗਤ ਨੂੰ, ਆਪ ਜੀ ਨੂੰ, ਸਾਥੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਮੈਂ ਪਿਛਲੀ ਵਾਰੀ ਵੀ ਇਸ ਕਮੇਟੀ ਨੇ ਮੈਨੂੰ ਇਹ ਮਾਣ ਬਖਸ਼ਿਆ ਸੀਗਾ, ਜਿਹੜੀ ਇਸ ਐਜੂਕੇਸ਼ਨ ਤੇ ਵੈਲਫੇਅਰ ਚੈਰੀਟੇਬਲ ਟਰਸਟ ਹੈ ਲਾਹੌਰੀ ਗੇਟ, ਇਹਨਾਂ ਦਾ, ਔਰ ਇਸ ਵਾਰੀ ਵੀ ਇਹਨਾਂ ਨੇ ਮੈਨੂੰ ਮਾਣ ਬਖਸ਼ਿਆ, ਇਹਨਾਂ ਦਾ ਬਹੁਤ ਧੰਨਵਾਦੀ ਹਾਂ। ਇਸ ਦੌਰਾਨ ਮੈਂ ਸਿੱਖਿਆ ਕਿ ਇਹ ਐਜੂਕੇਸ਼ਨ ਦੇ ਤੇ ਚੈਰੀਟੇਬਲ ਖੇਤਰ 'ਚ ਬਹੁਤ ਵਧੀਆ ਕੰਮ ਕਰ ਰਹੇ ਨੇ। ਇਹਨਾਂ ਦੀ ਸਾਰੀ ਕਮੇਟੀ, ਇਹਨਾਂ ਦੇ ਪ੍ਰਧਾਨ ਜੀ, ਇਹਨਾਂ ਦੀ ਟੀਮ, ਇਹਨਾਂ ਦੇ ਵਾਈਸ ਪ੍ਰਧਾਨ, ਉਹ ਵਧਾਈ ਦੇ ਪਾਤਰ ਨੇ। ਮੈਂ ਇੱਕ ਵਾਰੀ ਫੇਰ ਧੰਨਵਾਦੀ ਹਾਂ ਔਰ ਸਾਰਿਆਂ ਨੂੰ ਅੱਜ ਦੇ ਦਿਨ ਦੀਆਂ, ਇਸ ਮਹਾਨ ਦਿਨ ਦੀ ਲੱਖ ਲੱਖ ਵਧਾਈ ਦਿੰਦਾ।
ਅੱਜ ਇੱਥੇ ਵਿਸ਼ਵਕਰਮਾ ਜੋ ਚੈਰੀਟੇਬਲ ਟਰਸਟ ਹੈ, ਉਹਦੇ ਵੱਲੋਂ ਹਰ ਵਾਰੀ ਜਿਵੇਂ ਮਨਾਇਆ ਜਾਂਦਾ ਹੈ ਵਿਸ਼ਵ ਵਿਸ਼ਵਕਰਮਾ ਦਿਵਸ, ਔਰ ਪਚਵੰਜਵਾਂ ਜਿਹੜਾ ਪੂਜਾ ਉਤਸਵ ਸੀ ਅੱਜ, ਬਹੁਤ ਖੁਸ਼ੀ ਹੋਈ ਆ ਕੇ। ਔਰ ਅੱਜ ਸਾਡੇ ਸਰਕਾਰ ਦੇ ਨੁਮਾਇੰਦੇ ਨੇ ਅਜੀਤਪਾਲ ਕੋਹਲੀ ਜੀ, ਉਹਨਾਂ ਨੇ ਕਮਿਊਨਿਟੀ ਹਾਲ ਵਾਸਤੇ ਇੱਕ ਪੰਜ ਸੌ ਗਜ ਦੀ ਜਗ੍ਹਾ ਜਿਹੜੀ ਹੈ ਅਲਾਟ ਕਰਨ ਵਾਸਤੇ ਇੱਥੇ ਅਨਾਉਂਸਮੈਂਟ ਕੀਤੀ ਹੈ ਸ਼ੀਸ਼ ਮਹਿਲ ਦੇ ਨਜ਼ਦੀਕ, ਜਿਹੜੀ ਕਿ ਨਗਰ ਨਿਗਮ ਦੇ ਹਿੱਸੇ ਦੇ ਵਿੱਚ ਆਵੇਗੀ।
ਕਿਹੜੀ ਸੰਸਥਾ ਨੂੰ ਦਿੱਤੀ ਹੈ ਜੀ?
ਔਰ ਇਹਦੇ ਨਾਲ ਨਾਲ ਪੰਜਾਹ ਲੱਖ ਰੁਪਇਆ ਰਾਸ਼ੀ ਜਿਹੜਾ ਉਹ ਵੀ ਦੇਣ ਦਾ ਜਿਹੜਾ ਐਲਾਨ ਕੀਤਾ ਤੇ ਇਹ ਸਾਰਾ ਕੁਝ ਕਰਾਂਗੇ। ਔਰ ਬਹੁਤ ਚੰਗੀ ਗੱਲ ਹੈ, ਮੈਂ ਅੱਜ ਜਿੰਨਾ ਵੀ ਰਾਮਗੜੀਆ ਭਾਈਚਾਰਾ ਇੱਥੇ ਪਹੁੰਚਿਆ, ਉਹਨਾਂ ਸਾਰਿਆਂ ਨੂੰ ਆਪਣੇ ਵੱਲੋਂ ਬਹੁਤ ਬਹੁਤ ਵਧਾਈ ਦੇਣਾ, ਮੁਬਾਰਕਬਾਦ ਦੇਣਾ। ਔਰ ਅੱਜ ਮੈਂ ਇਹ ਵੀ ਇੱਕ ਇਸ਼ੂ ਉਠਾਇਆ ਕਿ ਜਿਹੜੀ ਗਊ ਚਰਾਂਦਾ ਦੀ ਜਗ੍ਹਾ ਹੈ, ਉਹ ਵੀ ਛੁਡਵਾਈ ਜਾਣੀ ਚਾਹੀਦੀ ਹੈ। ਮੈਂ ਪਿੱਛੇ ਅਰਵਿੰਦ ਕੇਜਰੀਵਾਲ ਜੀ ਨੂੰ ਵੀ ਬੇਨਤੀ ਕਰਕੇ ਆਇਆ ਸੀ, ਸਾਡੇ ਕੌਮੀ ਕਨਵੀਨਰ ਨੂੰ, ਔਰ ਹਮੇਸ਼ਾ ਹੀ ਮੈਂ ਡੀਸੀ ਨੂੰ ਵੀ ਮੰਗ ਪੱਤਰ ਦੇ ਕੇ ਮੈਂ ਹਮੇਸ਼ਾ ਬੇਨਤੀ ਕੀਤੀ ਹੈ, ਕਿਉਂਕਿ ਲੋਕਾਂ ਦੇ ਜਿਹੜੇ ਐਕਸੀਡੈਂਟ ਹੋ ਰਹੇ ਨੇ, ਉਹ ਐਕਸੀਡੈਂਟ ਇਸ ਕਰਕੇ ਹੋ ਰਹੇ ਨੇ, ਜਿਹੜੀ ਸਾਡੀ ਗਊ ਮਾਤਾ ਹੈ, ਉਹ ਅਕਸਰ ਉਹਨਾਂ ਨੂੰ ਅਵਾਰਾ ਪਸ਼ੂ ਕਿਹਾ ਜਾਂਦਾ, ਉਹਨਾਂ ਨੂੰ ਡਾਂਗਾਂ ਪੈਂਦੀਆਂ ਨੇ। ਤੇ ਮੇਰੀ ਹਮੇਸ਼ਾ ਬੇਨਤੀ ਹੁੰਦੀ ਕਿ ਉਹਨਾਂ ਨੂੰ ਅਵਾਰਾ ਨਾ ਕਿਹਾ ਜਾਵੇ, ਉਹਨਾਂ ਨੂੰ ਉਹਨਾਂ ਦਾ ਬਣਦਾ ਹੱਕ ਦਿੱਤਾ ਜਾਵੇ, ਤਾਂ ਕਿ ਜਿਹੜਾ ਲੋਕਾਂ ਨੂੰ ਵੀ ਇਹਦੇ ਨਾਲ ਰਾਹਤ ਮਿਲੇ ਤੇ ਜਿਹੜਾ ਗਊ ਮਾਤਾ ਜਿਹੜੀ ਉਹਨਾਂ ਨੂੰ ਵੀ ਜਿਹੜਾ ਪ੍ਰੋਟੈਕਟ ਜਿਹੜਾ ਉਹ ਕੀਤਾ ਜਾ ਸਕੇ ਉਹਨਾਂ ਨੂੰ।
ਸੰਧੂ ਸਾਹਿਬ, ਤੁਸੀਂ ਵੀ ਸਰਕਾਰ ਦਾ ਹਿੱਸਾ ਹੋ, ਤੁਹਾਨੂੰ ਕੀ ਲੱਗਦਾ ਇੱਥੇ ਕੋਈ ਜਗ੍ਹਾ ਹੈ ਜਿਹੜੀ ਦੇ ਆਪਾਂ ਗਊ ਵੰਸ਼ ਵਾਸਤੇ ਕਰ ਸਕਦੇ ਹਾਂ?
ਜੀ ਜੀ ਜਗ੍ਹਾ ਹੈਗੀ ਹੈ, ਮੈਂ ਤਿੰਨ ਸੌ ਛੱਬੀ ਏਕੜ ਮੋਰਾ ਖਾਕਟਾਂ ਪਿੰਡ, ਮੈਂ ਸਾਰੇ ਵੇਰਵੇ ਸਰਕਾਰ ਨੂੰ ਪਹਿਲਾਂ ਵੀ ਦਿੱਤੇ ਹੋਏ ਨੇ, ਮੈਂ ਦੁਬਾਰਾ ਵੀ ਰਿਮਾਈਂਡ ਕਰਾਵਾਂਗਾ। ਔਰ ਪੰਜਾਬ ਸਰਕਾਰ ਦੇ ਬਾਕੀ ਨੁਮਾਇੰਦਿਆਂ ਨੂੰ ਵੀ ਸਾਰਿਆਂ ਨੂੰ ਮੈਂ ਕਿਹਾ ਹੈ ਕਿ ਤੁਸੀਂ ਵੀ ਟਾਈਮ ਟੂ ਟਾਈਮ ਸਾਰੀ ਆਪਦੀ ਗੱਲ ਕਰੋ, ਤਾਂ ਕਿ ਇਹ ਬਣਦਾ ਹੱਕ ਜਿਹੜਾ ਗਊ ਮਾਤਾ ਦਾ ਆਪਾਂ ਉਹਨਾਂ ਨੂੰ ਦਵਾਈਏ।